ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੇਜਰੀਵਾਲ ਦੀ, ਜੋ ਕਿ ਬਈ ਪੂਰੀ ਤਰ੍ਹਾਂ ਜੋ ਦਿੱਲੀ ਦੇ ਵਿੱਚੋਂ ਇਹਨਾਂ ਨੂੰ ਸਾਫ਼ ਕਰ ਦਿੱਤਾ ਗਿਆ, ਪੂਰੀ ਤਰ੍ਹਾਂ ਹਾਰ ਹੋ ਚੁੱਕੀ। ਖੁਦ ਇਹਨਾਂ ਨੇ ਆਪਣੇ ਬੰਨੀਓਂ ਆ ਕੇ ਬਿਆਨ ਵੀ ਜਾਰੀ ਕੀਤੇ ਆ ਵੀ ਬੀਜੇਪੀ ਨੂੰ ਵਧਾਈ ਦਿੱਤੀ ਗਈ ਆਪਣੇ ਬੰਨੀਓਂ। ਤਾਂ ਜਿਹਦੇ ਵਿੱਚ ਇਹਨਾਂ ਦਾ ਪਹਿਲਾ ਕਹਿਣਾ ਇਹ ਸੀ ਵੀ ਕੇਜਰੀਵਾਲ ਦਾ ਕਹਿਣਾ ਇਹ ਸੀਗਾ ਬੀਜੇਪੀ ਵਾਲਿਆਂ ਨੂੰ ਵੀ ਮੋਦੀ ਜੀ, ਇਸ ਜਨਮ ਦੇ ਵਿੱਚ ਤਾਂ ਤੁਸੀਂ ਮੈਨੂੰ ਨਹੀਂ ਹਰਾ ਸਕਦੇ, ਅਗਲਾ ਜਨਮ ਲੈਣਾ ਪਊ ਤੁਹਾਨੂੰ ਹਰਾਉਣ ਦੇ ਵਾਸਤੇ। ਜਿਹਦੇ ਵਿੱਚ ਹੁਣ ਅੱਜ ਦੇ ਵਿੱਚ ਇਹ ਕੱਲ੍ਹ ਦੇ ਜੋ ਇਹਨਾਂ ਦੇ ਬਿਆਨ ਦੇ ਵਿੱਚ ਇਹ ਕਹਿ ਰਹੇ ਆ ਵੀ ਜੋ ਬੀਜੇਪੀ ਨੂੰ ਸਾਡੇ ਬੰਨੀਓਂ ਬਹੁਤ ਵੱਡੀ ਵਧਾਈ ਹੋਵੇ, ਕਿਉਂਕਿ ਇੱਕ ਜਿੱਤ ਪ੍ਰਾਪਤ ਕੀਤੀ ਆ। ਤਾਂ ਹੁਣ ਜੋ ਦਿੱਲੀ ਵਾਲਿਆਂ ਨੇ ਕੇਜਰੀਵਾਲ ਦਾ ਪੂਰੀ ਤਰ੍ਹਾਂ ਦਿਲ ਤੋੜਤਾ, ਤਾਂ ਜਿਹਦੇ ਵਿੱਚ ਰਹਿ ਗਿਆ ਇਕੱਲਾ ਸੀਐਮ Bhagwant Maan. ਤਾਂ ਹੁਣ ਇਹਨਾਂ ਦੀਆਂ ਦੋਨਾਂ ਦੀਆਂ ਨਜ਼ਰਾਂ, ਨਜ਼ਰ ਤਾਂ ਪਹਿਲਾਂ ਵੀ ਸੀ ਪੰਜਾਬ ਤੇ, ਤਾਂ ਹੁਣ ਦੋਨਾਂ ਦੀਆਂ ਨਜ਼ਰਾਂ ਸੀਐਮ Bhagwant Maan ਨੂੰ ਵੀ ਹੁਣ ਇਹਦੇ ਵਿੱਚ ਦਿਲ ਦੇ ਡਰ ਇਹ ਬੈਠ ਗਿਆ ਵੀ ਕਿਤੇ ਹੁਣ ਪੰਜਾਬ ਤੋਂ ਵੀ ਨਾ ਮੇਰੀ ਸੀਟ ਚਲੀ ਜਾਵੇ, ਫਿਰ ਤਾਂ ਜਮੀ ਸਫਾਇਆ ਹੀ ਹੋ ਜਾਊਗਾ। ਤਾਂ ਹੋਊਗਾ ਵੀ ਸਫਾਇਆ, ਕਿਉਂਕਿ ਇਹਨਾਂ ਨੇ ਕੁਝ ਚੰਗਾ ਨਹੀਂ ਕਰਿਆ ਪੰਜਾਬ ਨਾਲ। ਜਦੋਂ ਦੀ ਇਹ ਸਰਕਾਰ ਆਈ ਹੈ, ਇਹਦੀ ਸਰਕਾਰ 'ਚ ਧਰਨੇ ਹੀ ਲੱਗੇ ਆ, ਨਸ਼ਾ ਬੇਆਮ ਹੋ ਗਿਆ। ਇਹਨਾਂ ਨੇ ਵਾਅਦਾ ਕਰਿਆ 26 ਜਨਵਰੀ ਨੂੰ, ਬਹੁਤ ਸਮਾਂ ਹੋ ਗਿਆ ਉਸ ਨੂੰ, ਜਦੋਂ ਇਹਨਾਂ ਨੇ ਆਏ ਆ, ਇਹ ਲੀਡਰ ਬਣੇ ਬਣੇ ਆ, ਜਦੋਂ ਇਹਨਾਂ ਦੀ ਸਰਕਾਰ ਆਈ ਸੀ ਉਦੋਂ ਇਹਨੇ ਇੱਕ ਵਾਅਦਾ ਕਰਿਆ ਸੀ ਵੀ ਮੈਂ ਚਿੱਟੇ ਦਾ 26 ਜਨਵਰੀ ਨੂੰ ਕਰਿਆ ਸੀ ਵਾਅਦਾ ਵੀ ਸਫਾਇਆ ਕਰ ਦੂੰਗਾ। ਨਾ ਤਾਂ ਇਹ ਤੋਂ ਉਹ ਸਫਾਇਆ ਹੋਇਆ ਹਜੇ ਤੱਕ ਚਿੱਟੇ ਦਾ, ਬੇਆਮ ਹੋ ਗਿਆ ਇਹਦੀ ਸਰਕਾਰ ਦੇ ਵਿੱਚ ਨਸ਼ਾ। ਤਾਂ ਜੇ ਗੱਲ ਕਰੀਏ ਸਾਡੇ ਬਜ਼ੁਰਗਾਂ ਨਾਲ, ਮਾਤਾ ਭੈਣਾਂ ਜਿਹੜੇ ਵਾਅਦੇ ਕਰੇ ਸੀ ਨੇ ਵੀ ਹਰ ਮਹੀਨੇ ਦੀ ਮਹੀਨੇ 1000 ਰੁਪਈਆ ਖਾਤੇ ਦੇ ਵਿੱਚ ਪਾਊਂਗਾ ਤੇ 2500 ਪੈਨਸ਼ਨ ਬਜ਼ੁਰਗਾਂ ਨੂੰ ਦੇਊਂਗਾ, ਨਾ ਇਹਦੇ ਵਾਅਦੇ ਉਹ ਹਜੇ ਤੱਕ ਪੂਰੇ ਆਏ ਆ। ਕੋਈ ਕੁਛ ਨਹੀਂ ਹਜੇ ਤੱਕ ਇਹਨਾਂ ਦਾ, ਜਿਹੜੇ ਵਾਅਦੇ ਵੱਡੇ ਵੱਡੇ ਗੱਪ ਮਾਰਿਆ, ਕੋਈ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ ਆਪਣੇ ਬੰਨੀਓਂ। ਤਾਂ ਜੇ ਗੱਲ ਕਰੀਏ ਇਹਨਾਂ ਦੀ ਨੌਕਰੀਆਂ ਦੀ, ਤਾਂ ਨੌਕਰੀ ਵੀ ਕੋਈ ਸਾਡੇ ਪੰਜਾਬ ਦੇ ਵਿੱਚ ਇਹਨਾਂ ਨੇ ਕੋਈ ਖਾਸ ਨਹੀਂ ਦਿੱਤੇ, ਕਿਉਂਕਿ ਇਹਨੇ ਭਾਸ਼ਣ ਦੇ ਵਿੱਚ ਵੱਡੇ ਵੱਡੇ ਗੱਪ ਮਾਰ ਰਹੇ ਆ ਵੀ ਅਸੀਂ ਇਹ ਕੀਤਾ ਜੀ, ਅਸੀਂ ਉਹ ਕੀਤਾ ਜੀ, ਮੈਂ ਨੌਕਰੀਆਂ ਦਿੱਤੀਆਂ। ਸਾਡੇ ਪੰਜਾਬ 'ਚ ਤਾਂ ਕੋਈ ਕਿਸੇ ਨੂੰ ਨਹੀਂ ਮਿਲੀ ਨੌਕਰੀ, ਕਿਉਂਕਿ ਜੇ ਨੌਕਰੀਆਂ ਦਿੱਤੀਆਂ ਹੁੰਦੀਆਂ ਫਿਰ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਨਹੀਂ ਹਰਦੀ ਸੀ। ਤਾਂ ਜੇ ਗੱਲ ਕਰੀਏ ਹੁਣ ਸਾਡੇ ਪੰਜਾਬ ਦੀ, ਤਾਂ ਕੇਜਰੀਵਾਲ ਦਾ ਨਜ਼ਰ ਤਾਂ ਪਹਿਲਾਂ ਹੀ ਪੰਜਾਬ ਤੇ ਸੀ। ਤਾਂ ਹੁਣ ਪੂਰੀ ਤਰ੍ਹਾਂ ਜਿਵੇਂ ਆਪਾਂ ਗੱਲ ਕਰੀਏ ਇਹਨਾਂ ਨੂੰ, ਹੁਣ ਦਿੱਲੀ ਨੂੰ ਤਾਂ ਇਹ ਲੁੱਟ ਕੇ ਖਾ ਗਏ ਸੀ, ਪੰਜਾਬ ਨੂੰ ਵੀ ਲੁੱਟਿਆ ਪਹਿਲਾਂ, ਤਾਂ ਹੁਣ ਪੂਰੀ ਤਰ੍ਹਾਂ ਇਹ ਦਿੱਲੀ ਵਾਲਾ ਲਾਲਾ ਜਿਹੜਾ ਇਹ ਮਿਲ ਕੇ ਤਾਂ ਹੁਣ ਇਹ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕਰਨਗੇ। ਰਹਿ ਗਿਆ ਇਕੱਲਾ ਸੀਐਮ Bhagwant Maan. 2 ਸਾਲ ਜਿਹੜੇ ਰਹਿ ਗਏ, ਇਹਨਾਂ ਨੂੰ ਇਹ ਪਤਾ ਵੀ ਕਿਤੇ ਸਾਡਾ ਜਿਹੜਾ ਖਜ਼ਾਨਾ ਇੱਧਰੋਂ ਵੀ ਖਾਲੀ, ਦਿੱਲੀ ਬੰਨੀਓਂ ਤਾਂ ਹੋ ਗਿਆ ਸਾਰਾ ਸਫਾਇਆ, ਜਿਹੜੇ ਇਹਨਾਂ ਦੇ ਮਹਿਲ ਸੀਗੇ ਉਹ ਖਾਲੀ ਹੋ ਚੁੱਕੇ, ਤੇ ਜਿਹੜਾ ਹੁਣ ਰਹਿ ਗਿਆ ਇਕੱਲਾ ਸੀਐਮ Bhagwant Maan ਸਾਡੇ ਪੰਜਾਬ ਦੇ ਵਿੱਚ, ਜਿਹਨੂੰ ਆਪਾਂ ਕਹਿ ਦਈਏ ਸਾਡੇ ਪੰਜਾਬ ਦਾ ਇਹ ਸੀਐਮ ਮਾਨ, ਇਹਨੂੰ ਲੋਕਾਂ ਨੇ ਚੁਣਿਆ, ਸਾਰਾ ਪੰਜਾਬ ਇਹਨੂੰ ਸੌਂਪਿਆ ਗਿਆ। ਤਾਂ ਇਹਨੇ ਜਦੋਂ ਦੀ ਇਹ ਸਰਕਾਰ ਆਈ ਆ ਕੁਝ ਚੰਗੇ ਨਹੀਂ ਕੀਤੇ, ਫਿੱਟ ਮੋਹੀ ਮਿਲੀ ਹੈ ਇਹਨਾਂ ਨੂੰ ਸਾਰੇ ਪਾਸਿਓਂ।
ਭਾਸ਼ਣ ਵੱਡੇ ਵੱਡੇ, ਇਹ ਕਰਤਾ ਜੀ ਅਸੀਂ, ਉਹ ਕਰਤਾ, ਪਰ ਜੋ ਹਰ ਪਾਸੋਂ ਇਹਨਾਂ ਨੂੰ ਮਾਰ ਪੈਂਦੀ ਆਉਂਦੀ ਆ। ਦਿੱਲੀ ਬੰਨੀਓ ਇਹਨਾਂ ਨੂੰ ਜਿਹੜਾ ਇਹਨਾਂ ਦੇ ਦਿਲ ਦੇ ਵਿੱਚ ਸੀ, ਉਹ ਇਹਨਾਂ ਦਾ ਸਾਰਾ ਭੁਲੇਖਾ ਦੂਰ ਹੋ ਗਿਆ। ਕਿਉਂਕਿ ਕਹਿੰਦੇ ਅਗਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੇ ਇਹ ਕਹਿਤਾ ਸੀਗਾ ਅਸੀਂ ਮੋਦੀ ਨੂੰ, ਬੀਜੇਪੀ ਨੂੰ, ਵੀ ਸਾਨੂੰ ਮੋਦੀ ਇਸ ਜਨਮ 'ਚ ਨਹੀਂ ਹਰਾ ਸਕਦਾ, ਅਗਲਾ ਜਨਮ ਲੈਣਾ ਪਊ। ਤਾਂ ਹੁਣ ਦੇਖੋ ਜੀ, ਇਹਨਾਂ ਨੇ ਕਿਹਾ ਜੀ ਨਾ ਸਾਨੂੰ 2024 'ਚ ਨਾ 25 'ਚ ਕਦੋਂ ਵੀ ਨਹੀਂ ਹਰਾ ਸਕਦੇ ਇਹ, 2025 ਵਿੱਚ ਤਾਂ ਕੀ ਅਗਲੇ ਜਨਮ ਤੱਕ ਵੀ ਅਗਲਾ ਜਨਮ ਲੈਣਾ ਪਊ ਹਰਾਉਣ ਵਾਸਤੇ। ਤਾਂ ਕਿ ਇਹਨਾਂ ਦਾ ਹੁਣ ਪੂਰੀ ਤਰ੍ਹਾਂ ਸਫਾਇਆ ਹੋ ਚੁੱਕਿਆ ਜੀ, ਜਿਹਦੇ ਵਿੱਚ ਆਪਣੇ ਵੱਲੋਂ ਉਹਨਾਂ ਨੇ ਬਿਆਨ ਵੀ ਜਾਰੀ ਕੀਤੇ ਆ। ਪਰ ਹੁਣ ਜੇ ਗੱਲ ਕਰੀਏ ਆਪਾਂ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਹੁਣ ਬਣੀ ਆ ਬੀਜੇਪੀ ਵੱਲੋਂ, ਹੁਣ ਇਹ ਦੇਖਦੇ ਆ ਵੀ ਕੀ ਕਰਨਗੇ ਕੁਝ ਚੰਗਾ। ਜਿੱਤ ਤਾਂ ਆਏ, 27 ਸਾਲ ਬਾਅਦ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਦਿੱਲੀ ਦੇ ਵਿੱਚ। ਇਹਨਾਂ ਦੀ ਜੋ ਜਿੱਤ ਬਹੁਤ ਵੱਡੀ ਜਿੱਤ ਹੋਈ ਆ, ਸਾਰੇ ਪੰਜਾਬ ਦੇ ਵਿੱਚ ਕੱਲ ਖੁਸ਼ੀਆਂ ਮਨਾਈਆਂ ਗਈਆਂ। ਪਰ ਜਿਹਦੇ ਵਿੱਚ ਹੁਣ ਦੇਖਣਾ ਇਹ ਆਪਾਂ ਵੀ ਇਹ ਪੰਜਾਬ ਵਿੱਚ ਕੀ ਕਰਦੇ ਆ ਤੇ ਦਿੱਲੀ ਦੇ ਵਿੱਚ ਕੀ ਕਰਨਗੇ। ਸਰਕਾਰ ਤਾਂ ਹੁਣ ਇਹਨਾਂ ਦੀ ਆ ਗਈ, ਦੇਖਦੇ ਆ ਕੀ ਕਰਨਾ ਚਾਹੁੰਦੇ ਆ, ਕਿਉਂਕਿ ਇਹਨਾਂ ਦੇ ਜੋ ਆਪਾਂ ਕਹਿ ਦਈਏ ਇਹਨਾਂ ਦੇ ਵਰਕਰ ਹੁਣ ਜਿੱਤੇ ਆ ਦਿੱਲੀ ਦੇ ਵਿੱਚ, ਤਾਂ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ ਕੱਲ। ਤਾਂ ਇਹਨਾਂ ਦਾ ਪੂਰੀ ਤਰ੍ਹਾਂ ਵਿਰੋਧ ਮਨਾਇਆ ਗਿਆ, ਵਿਰੋਧ ਆਪੇ ਹੀ ਮਨਾਇਆ ਗਿਆ। ਖੁਦ ਇੱਕ ਆ ਕੇ ਉਹਨਾਂ ਨੇ ਇੱਕ ਪਾਸੇ ਦੀ ਵੀਡੀਓ ਉਹਨਾਂ ਦੀ ਉਹ ਦਿਖਾਈ ਜਾਂਦੇ ਆ ਜੋ ਮੀਡੀਆ ਵਾਲੇ ਆ, ਇੱਕ ਪਾਸੇ ਕਹਿ ਰਹੇ ਆ ਜਦੋਂ ਵੀ ਮੋਦੀ ਜੀ ਤੁਸੀਂ ਇਸ ਜਨਮ 'ਚ ਮੈਨੂੰ ਨਹੀਂ ਹਰਾ ਸਕਦੇ, ਅਗਲਾ ਜਨਮ ਲੈਣਾ ਪਊ। ਦੂਜੀ ਨਾਲ ਹੀ ਵੀਡੀਓ ਜੋੜੀ ਹੋਈ ਹੈ ਜਿਹੜੀ, ਉਹਦੇ ਵਿੱਚ ਇਹ ਕਿਹਾ ਗਿਆ ਵੀ ਹਮ ਆਪਕੋ ਵਧਾਈ ਦੇਤੇ ਹੈ ਜੋ ਬੀਜੇਪੀ ਵਾਲਿਆਂ ਨੂੰ ਸਾਰਿਆਂ ਨੂੰ। ਤਾਂ ਹੁਣ ਜੋ ਇਹਨਾਂ ਦਾ ਨਕਾਬ ਜੋ ਲਹਿ ਚੁੱਕਿਆ, ਜਿਹਦੇ ਵਿੱਚ ਹੁਣ ਇਹਨਾਂ ਦਾ ਪੂਰੀ ਤਰ੍ਹਾਂ ਸਫਾਇਆ ਹੋ ਚੁੱਕਿਆ, ਰਹਿ ਗਿਆ ਇਕੱਲਾ ਸੀਐਮ Bhagwant Maan। ਹੁਣ ਇਹ ਦੋਨੇ ਜਿਹੜਾ ਕੇਜਰੀਵਾਲ ਆ, ਲਾਲਾ ਜਿਹੜੇ ਨੂੰ ਕਹਿੰਦੇ ਆ ਦਿੱਲੀ ਦਾ, ਹੁਣ ਇਹਦੀ ਨਜ਼ਰ ਵੀ ਪੰਜਾਬ ਤੇ ਆ ਵੀ ਕਿਵੇਂ ਨਾ ਕਿਵੇਂ ਜਿਹੜੇ 2 ਸਾਲ ਰਹਿ ਗਏ ਪੰਜਾਬ ਨੂੰ ਪੂਰੀ ਤਰ੍ਹਾਂ ਇਹ ਲੁੱਟਣਗੇ ਹੁਣ ਰਲ ਕੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।